ਤਾਂ ਇੱਕ ਪਾਸੇ ਜਿੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਿਹਾ ਤੇ ਦੂਜੇ ਪਾਸੇ ਕਿਸਾਨ ਵੀਰ, ਇਹ ਰੰਗ ਦੇਖ ਸਕਦੇ ਹੋ, ਕੈਨੇਡਾ ਵਾਲੀ ਜਿਹੜੀ ਪਤੰਗ ਹੈ ਉਹ ਇੱਧਰ ਕਿਸਾਨ ਵੀਰਾਂ ਨੇ ਚੜਾ ਦਿੱਤੀ ਹੈ। ਤਾਂ ਪੂਰੇ ਇੱਧਰ ਕਿਸਾਨ ਵੀਰ ਵੀ ਡਟੇ ਹੋਏ ਨੇ, ਨਾਲ ਤੇ ਨਾਲ ਆਪਣਾ ਆਨੰਦ ਇੱਧਰ ਮਾਣ ਰਹੇ ਹੈ। ਕੈਨੇਡਾ ਵਾਲੀ ਪਤੰਗ ਇੱਧਰ ਚੜਾ ਦਿੱਤੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਹਰੇਕ ਰੰਗ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਕੈਨੇਡਾ ਦੀ ਪਤੰਗ, ਜੀ ਹਾਂ, ਇੱਕ ਪਾਸੇ ਸ਼ੰਭੂ ਬਾਰਡਰ ਹੈ, ਦੂਸਰੇ ਪਾਸੇ ਫੌਜਾਂ ਲੱਗੀਆਂ ਹੋਈਆਂ ਨੇ, ਅਥਰੂ ਗੈਸ ਦੇ ਗੋਲੇ ਡਿੱਗ ਰਿਹਾ ਤੇ ਇੱਧਰ ਕਿਸਾਨ ਵੀਰ ਜਿਹੜੇ ਆ ਉਹਨਾਂ ਨੇ ਪਤੰਗ ਚੜਾ ਦਿੱਤੀ ਹੈ ਬਾਰਡਰ ਤੇ। ਕੈਨੇਡਾ ਵਾਲੀ ਪਤੰਗ ਚੜੀ ਹੋਈ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਤਸਵੀਰ ਦਿਖਾ ਰਹੇ ਹਾਂ, ਇੱਕ ਨਵੀਂ ਤਸਵੀਰ ਜਿਹੜੀ ਹੈ ਉਹ ਨਿਕਲੀ ਹੈ। ਤਾਂ ਦੂਸਰੇ ਪਾਸੇ ਜਿੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਤੇ ਇੱਧਰ ਪਤੰਗਾਂ ਜਿਹੜੀਆਂ ਉਹ ਚੜ ਰਹੀਆਂ ਨੇ। ਤਾਂ ਹਰੇਕ ਹੱਥਾਂ ਦੇ ਵਿੱਚ, ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾਇਆ ਜਾਵੇ ਕਿ ਹੱਥਾਂ ਦੇ ਵਿੱਚ ਬੋਰੀਆਂ ਫੜੀਆਂ ਹੋਈਆਂ ਨੇ। ਇਹ ਤਸਵੀਰਾਂ ਨੇ ਸ਼ੰਭੂ ਦੀਆਂ। ਐਨ ਉਧਰ ਬੈਰੀਕੇਟਿੰਗ ਕੀਤੀ ਗਈ ਹੈ ਲਗਾਤਾਰ, ਉਧਰੋਂ ਪ੍ਰਸ਼ਾਸਨ ਜਿਹੜਾ ਉਹ ਨਜ਼ਰ ਰੱਖ ਰਿਹਾ ਕਿ ਕੀ ਹੋ ਰਿਹਾ ਕੀ ਨਹੀਂ। ਤਸਵੀਰ ਦੇਖ ਸਕਦੇ ਹੋ ਤੁਸੀਂ, ਪਰ ਵੱਡੀ ਗਿਣਤੀ ਦੇ ਵਿੱਚ ਇੱਥੇ ਜਮਾਵੜਾ ਜਿਹੜਾ ਸਾਡੇ ਕਿਸਾਨ ਵੀਰਾਂ ਦਾ ਉਹ ਇਕੱਠਾ ਹੋ ਰਿਹਾ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਤੇ ਲਗਾਤਾਰ ਜੋ ਹਰਕਤ ਹੋ ਰਹੀ ਹੈ ਜਾਂ ਪ੍ਰਸ਼ਾਸਨ ਦੇ ਵੱਲੋਂ ਜਾਂ ਕਿਸਾਨ ਵੀਰਾਂ ਦੇ ਵੱਲੋਂ, ਤਾਂ ਹਰੇਕ ਜਿਹੜੀ ਹੈ ਉਹ ਤਸਵੀਰ ਤੁਹਾਨੂੰ ਦਿਖਾਉਣ ਦੀ ਅਸੀਂ ਲਗਾਤਾਰ ਸ਼ੰਭੂ ਤੋਂ ਕੋਸ਼ਿਸ਼ ਕਰ ਰਹੇ ਹਾਂ। ਤਾਂ ਪਤੰਗ ਚੜਾ ਦਿੱਤੀ ਹੈ। ਇਹ ਸ਼ੰਭੂ ਬਾਰਡਰ ਦੀ ਨਿਵੇਕਲੀ ਤਸਵੀਰ ਹੈ। ਇੱਕ ਪਾਸੇ ਅਥਰੂ ਗੈਸ ਦੇ ਗੋਲੇ ਨੇ ਤਾਂ ਇਧਰੋਂ ਕਿਸਾਨ ਵੀਰਾਂ ਨੇ ਪਤੰਗ ਚੜਾ ਦਿੱਤੀ ਹੈ। ਜੀ ਹਾਂ, ਇਹ ਨਵੀਆਂ ਤਸਵੀਰਾਂ ਨੇ, ਪਤੰਗਾਂ ਜਿਹੜੀਆਂ ਉਹ ਫੜੀ ਫਿਰਦੇ ਨੇ ਸਾਡੇ ਕਿਸਾਨ ਵੀਰ। ਤਾਂ ਇਹ ਨਵੀਂ ਤਸਵੀਰ ਹੈ। ਜੀ ਹਾਂ, ਸ਼ੰਭੂ ਬਾਰਡਰ ਤੇ ਲੂਣ ਦੇ ਪੈਕਟ ਹੱਥਾਂ ਦੇ ਵਿੱਚ ਸਾਡੇ ਕਿਸਾਨ ਵੀਰਾਂ ਨੇ ਵੀ ਫੜੇ ਹੋਏ ਆ, ਬੋਰੀਆਂ ਗਿੱਲੀਆਂ ਕੀਤੀਆਂ ਨੇ। ਤਾਂ ਇੱਥੇ ਜ਼ਰੂਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਅਸੀਂ, ਸ਼ੰਭੂ ਦੀ ਤਸਵੀਰ ਹੈ, ਕਿਸਾਨ ਵੀਰ ਇੱਥੇ ਡਟੇ ਹੋਏ ਨੇ। ਤਾਂ ਇੱਕ ਪਾਸੇ ਜਿੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਿਹਾ ਤੇ ਦੂਜੇ ਪਾਸੇ ਕਿਸਾਨ ਵੀਰ, ਇਹ ਰੰਗ ਦੇਖ ਸਕਦੇ ਹੋ, ਕੈਨੇਡਾ ਵਾਲੀ ਜਿਹੜੀ ਪਤੰਗ ਹੈ ਉਹ ਇੱਧਰ ਕਿਸਾਨ ਵੀਰਾਂ ਨੇ ਚੜਾ ਦਿੱਤੀ ਹੈ। ਤਾਂ ਪੂਰੇ ਇੱਧਰ ਕਿਸਾਨ ਵੀਰ ਵੀ ਡਟੇ ਹੋਏ ਨੇ, ਨਾਲ ਤੇ ਨਾਲ ਆਪਣਾ ਆਨੰਦ ਇੱਧਰ ਮਾਣ ਰਹੇ ਹੈ। ਕੈਨੇਡਾ ਵਾਲੀ ਪਤੰਗ ਇੱਧਰ ਚੜਾ ਦਿੱਤੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਹਰੇਕ ਰੰਗ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਕੈਨੇਡਾ ਦੀ ਪਤੰਗ, ਜੀ ਹਾਂ, ਇੱਕ ਪਾਸੇ ਸ਼ੰਭੂ ਬਾਰਡਰ ਹੈ, ਦੂਸਰੇ ਪਾਸੇ ਫੌਜਾਂ ਲੱਗੀਆਂ ਹੋਈਆਂ ਨੇ, ਅਥਰੂ ਗੈਸ ਦੇ ਗੋਲੇ ਡਿੱਗ ਰਿਹਾ ਤੇ ਇੱਧਰ ਕਿਸਾਨ ਵੀਰ ਜਿਹੜੇ ਆ ਉਹਨਾਂ ਨੇ ਪਤੰਗ ਚੜਾ ਦਿੱਤੀ ਹੈ ਬਾਰਡਰ ਤੇ। ਕੈਨੇਡਾ ਵਾਲੀ ਪਤੰਗ ਚੜੀ ਹੋਈ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਤਸਵੀਰ ਦਿਖਾ ਰਹੇ ਹਾਂ, ਇੱਕ ਨਵੀਂ ਤਸਵੀਰ ਜਿਹੜੀ ਹੈ ਉਹ ਨਿਕਲੀ ਹੈ।
ਤਾਂ ਦੂਸਰੇ ਪਾਸੇ ਜਿੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਤੇ ਇੱਧਰ ਪਤੰਗਾਂ ਜਿਹੜੀਆਂ ਉਹ ਚੜ ਰਹੀਆਂ ਨੇ, ਤਾਂ ਹਰੇਕ ਹੱਥਾਂ ਦੇ ਵਿੱਚ, ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾਇਆ ਜਾਵੇ ਕਿ ਹੱਥਾਂ ਦੇ ਵਿੱਚ ਬੋਰੀਆਂ ਫੜੀਆਂ ਹੋਈਆਂ ਨੇ। ਇਹ ਤਸਵੀਰਾਂ ਨੇ ਸ਼ੰਭੂ ਦੀਆਂ। ਐਨ ਉਧਰ ਬੈਰੀਕੇਟਿੰਗ ਕੀਤੀ ਗਈ ਹੈ ਲਗਾਤਾਰ, ਉਧਰੋਂ ਪ੍ਰਸ਼ਾਸਨ ਜਿਹੜਾ ਉਹ ਨਜ਼ਰ ਰੱਖ ਰਿਹਾ ਕਿ ਕੀ ਹੋ ਰਿਹਾ ਕੀ ਨਹੀਂ। ਤਸਵੀਰ ਦੇਖ ਸਕਦੇ ਹੋ ਤੁਸੀਂ, ਪਰ ਵੱਡੀ ਗਿਣਤੀ ਦੇ ਵਿੱਚ ਇੱਥੇ ਜਮਾਵੜਾ ਜਿਹੜਾ ਸਾਡੇ ਕਿਸਾਨ ਵੀਰਾਂ ਦਾ ਉਹ ਇਕੱਠਾ ਹੋ ਰਿਹਾ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਤੇ ਲਗਾਤਾਰ ਜੋ ਹਰਕਤ ਹੋ ਰਹੀ ਹੈ ਜਾਂ ਪ੍ਰਸ਼ਾਸਨ ਦੇ ਵੱਲੋਂ ਜਾਂ ਕਿਸਾਨ ਵੀਰਾਂ ਦੇ ਵੱਲੋਂ, ਤਾਂ ਹਰੇਕ ਜਿਹੜੀ ਹੈ ਉਹ ਤਸਵੀਰ ਤੁਹਾਨੂੰ ਦਿਖਾਉਣ ਦੀ ਅਸੀਂ ਲਗਾਤਾਰ ਸ਼ੰਭੂ ਤੋਂ ਕੋਸ਼ਿਸ਼ ਕਰ ਰਹੇ ਹਾਂ। ਤਾਂ ਪਤੰਗ ਚੜਾ ਦਿੱਤੀ ਹੈ। ਇਹ ਸ਼ੰਭੂ ਬਾਰਡਰ ਦੀ ਨਿਵੇਕਲੀ ਤਸਵੀਰ ਹੈ। ਇੱਕ ਪਾਸੇ ਅਥਰੂ ਗੈਸ ਦੇ ਗੋਲੇ ਨੇ ਤਾਂ ਇਧਰੋਂ ਕਿਸਾਨ ਵੀਰਾਂ ਨੇ ਪਤੰਗ ਚੜਾ ਦਿੱਤੀ ਹੈ। ਜੀ ਹਾਂ, ਇਹ ਨਵੀਆਂ ਤਸਵੀਰਾਂ ਨੇ, ਪਤੰਗਾਂ ਜਿਹੜੀਆਂ ਉਹ ਫੜੀ ਫਿਰਦੇ ਨੇ ਸਾਡੇ ਕਿਸਾਨ ਵੀਰ। ਤਾਂ ਇਹ ਨਵੀਂ ਤਸਵੀਰ ਹੈ। ਜੀ ਹਾਂ, ਸ਼ੰਭੂ ਬਾਰਡਰ ਤੇ ਲੂਣ ਦੇ ਪੈਕਟ ਹੱਥਾਂ ਦੇ ਵਿੱਚ ਸਾਡੇ ਕਿਸਾਨ ਵੀਰਾਂ ਨੇ ਵੀ ਫੜੇ ਹੋਏ ਆ, ਬੋਰੀਆਂ ਗਿੱਲੀਆਂ ਕੀਤੀਆਂ ਨੇ। ਤਾਂ ਇੱਥੇ ਜ਼ਰੂਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਅਸੀਂ, ਸ਼ੰਭੂ ਦੀ ਤਸਵੀਰ ਹੈ, ਕਿਸਾਨ ਵੀਰ ਇੱਥੇ ਡਟੇ ਹੋਏ ਨੇ।